ਮੇਰੇ ਪੁੱਤ ਨੂੰ ਕਿਹਾ ਨੌਕਰੀ ਦਊਂਗਾ, ਉਹਨੂੰ ਨੌਕਰੀ ਨਹੀਂ ਦਿੱਤੀ। ਕਦੇ ਆ ਕੇ ਬਾਤ ਨਹੀਂ ਪੁੱਛੀ। ਬੁੜੀਆਂ ਨੂੰ ਲਾਰੇ ਲਾ ਕੇ ਹਜ਼ਾਰ ਹਜ਼ਾਰ ਰੁਪਈਆ ਦਊਂਗਾ, ਕਿਸੇ ਨੂੰ ਹਜ਼ਾਰ ਰੁਪਈਆ ਨਹੀਂ ਪਾਇਆ। ਆਹ ਕੰਮ ਕੀਤਾ ਹੈ। ਹੋਰ ਉਹਨੇ ਕੀ ਮੰਤਰੀ ਬਣ ਕੇ ਕੀ ਕਰਿਆ? ਕਰਿਆ ਕੋਈ ਪੰਜਾਬ ਦਾ? ਕੁਛ ਨਹੀਂ ਕੀਤਾ ਹੈਗਾ। ਤਾਂ ਨਸ਼ਾ ਛਡਾਊ, ਮੈਂ ਕਹਿੰਦੀ ਨਸ਼ਾ ਲਾਊ ਨੇ ਇਹ। ਜਿੰਨਾ ਚਿਰ ਦੋ ਗੋਲੀਆਂ ਖਾਂਦੇ ਨਹੀਂ, ਬੱਚੇ ਉੱਠਦੇ ਨਹੀਂ ਹੈਗੇ। ਇਹ ਲਾਈਏ ਨੇ, ਇਹ ਛਡਾਇਆ ਨਹੀਂ, ਨਸ਼ਾ ਨਹੀਂ ਛਡਾਇਆ ਹੈਗਾ।
ਹੱਥ ਬੰਨਣਗੇ, ਹੱਥ ਬੰਨਣਗੇ ਤੁਹਾਡੇ ਕੋਲੇ ਆ ਕੇ। ਨਹੀਂ, ਇਹਨੂੰ ਘੇਰਨਾ ਹੁਣ, ਪੁੱਛਣਾ ਸਵਾਲ ਇਹ।
ਇਹ ਤਾਂ ਥੱਲੇ ਡਿੱਗੂਗਾ, ਡਿੱਗੂਗਾ ਹੁਣ।
ਮਾਤਾ ਜੀ, ਕਿਹਨੂੰ ਵੋਟ ਪਾਈ ਸੀ? ਕਿਹਦੇ ਕਿਹਦੇ ਹੱਕ 'ਚ ਖੜੇ ਸੀਗੇ?
ਅਸੀਂ ਤਾਂ ਜੀ ਭਗਵੰਤ ਮਾਨ ਨੂੰ ਹੀ ਪਾਈ ਤੀਗੀ।
ਤੇ ਹੁਣ ਇਹ ਵਧੀਆ ਕੰਮ ਕਰ ਰਹੇ ਨੇ?
ਨਾ ਹੁਣ ਤਾਂ ਭਾਈ ਜਮਾ ਨਿਕੰਮਾ ਕੰਮ ਕਰਦਾ ਹੈ।
ਕੁਛ ਵੀ ਨਹੀਂ ਕਰਿਆ ਵਧੀਆ, ਕੁਛ ਵੀ ਨਹੀਂ। ਮੈਂ ਦੱਸਦੀ ਆ, ਮੇਰੇ ਪੁੱਤ ਨੂੰ ਕਿਹਾ ਨੌਕਰੀ ਦਊਂਗਾ, ਉਹਨੂੰ ਨੌਕਰੀ ਨਹੀਂ ਦਿੱਤੀ। ਕਦੇ ਆ ਕੇ ਬਾਤ ਨਹੀਂ ਪੁੱਛੀ। ਬੁੜੀਆਂ ਨੂੰ ਲਾਰੇ ਲਾ ਕੇ ਹਜ਼ਾਰ ਹਜ਼ਾਰ ਰੁਪਈਆ ਦਊਂਗਾ, ਕਿਸੇ ਨੂੰ ਹਜ਼ਾਰ ਰੁਪਈਆ ਨਹੀਂ ਪਾਇਆ। ਆਹ ਕੰਮ ਕੀਤਾ ਹੈ। ਹੋਰ ਉਹਨੇ ਕੀ ਮੰਤਰੀ ਬਣ ਕੇ ਕੀ ਕਰਿਆ? ਕਰਿਆ ਕੋਈ ਪੰਜਾਬ ਦਾ? ਕੁਛ ਨਹੀਂ ਕੀਤਾ ਹੈਗਾ।
ਤੁਹਾਡੇ ਜ਼ਿਲ੍ਹੇ ਦਾ ਤਾਂ ਡਿਵੈਲਪਮੈਂਟ ਕੀਤੀ ਹੋਏਗੀ।
ਕੀ ਕੀਤੀ? ਕੁਛ ਵੀ ਨਹੀਂ ਕੀਤਾ ਹੈਗਾ। ਅੱਜ ਤੱਕ ਕੁਛ ਨਹੀਂ ਸੁਣਿਆ ਅੱਜ ਤੱਕ ਕਿ ਅੱਜ ਅੱਜ ਭਗਵੰਤ ਮਾਨ ਨੇ ਪੰਜਾਬ ਲਈ ਆਹ ਕਰਤਾ। ਕੁਛ ਨਹੀਂ ਕੀਤਾ ਹੈਗਾ।
ਜਿਤਾਇਆ ਵੀ ਤਾਂ ਤੁਸੀਂ ਆ ਦੋ ਵਾਰੀ।
ਜਿਤਾਇਆ, ਹਾਂ ਜਿਤਾਇਆ ਬਥੇਰੀ ਗਰੀਬ ਜਨਤਾ ਨੇ ਵੀ ਸਾਨੂੰ ਸੰਤ ਆਏ ਸੀਗਾ ਭਗਵੰਤ ਮਾਨ
ਸਾਨੂੰ ਐ ਨਹੀਂ ਸੀ ਨਾ ਪਤਾ ਹੈਗਾ ਵੀ ਭਾਈ ਸਾਡੇ ਨਾਲ ਆ ਬੁਰੀ ਹਾਲਤ ਕਰੂਗਾ, ਤਾਂ ਕਰਕੇ ਅਸੀਂ ਤਾਂ ਉਦੋਂ ਪਾਤੀਆਂ, ਹੁਣ ਅਸੀਂ ਪਾਉਂਦੇ ਵੀ ਨਹੀਂ।
ਬੇਬੇ, ਚਿੱਟਾ ਕਿੰਨਾ ਕੁ ਚਿੱਟਾ ਪਿੰਡਾਂ 'ਚ ਕਿੰਨਾ ਚਿੱਟਾ ਦੱਸੋ।
ਚਿੱਟਾ ਪਿੰਡਾਂ 'ਚ ਹੁਣ ਨਸ਼ੇ ਦੇ ਖਿਲਾਫ ਆ ਮੁੰਡੇ ਵਿਚਾਰੇ ਗੱਭਰੂ ਜਵਾਨ ਜਿਹੜੇ ਜਾਈ ਜਾਂਦੇ ਨੇ, ਉਹ ਨਸ਼ਿਆਂ ਦੇ ਕਾਰਨ ਜਾ ਰਹੇ ਨੇ, ਨਸ਼ੇ ਹੀ ਲਾਏ ਨੇ।
ਪਤਾ ਨੀ ਭਾਈ ਸਾਨੂੰ ਤਾਂ ਹੁਣ ਚਿੱਟਾ, ਹੁਣ ਮੁੰਡੇ ਜਿਹੜੇ ਮਰਦੇ ਨੇ ਚਿੱਟੇ ਨਾਲ ਹੀ ਮਰਦੇ ਨੇ। ਹਾਂ, ਉਸੇ ਦੇ ਕਰਕੇ ਮਰਦੇ ਨੇ।
ਆਹ ਗੋਲੀਆਂ ਨੇ ਜਿਹੜੀਆਂ ਕਹਿੰਦੇ ਨੇ ਹਸਪਤਾਲਾਂ 'ਚ ਨਸ਼ਾ ਛੁਡਾਊ, ਮੈਂ ਕਹਿੰਦੀ ਨਸ਼ਾ ਲਾਊ ਨੇ ਇਹ। ਜਿੰਨਾ ਚਿਰ ਦੋ ਗੋਲੀਆਂ ਖਾਂਦੇ ਨਹੀਂ, ਬੱਚੇ ਉੱਠਦੇ ਨਹੀਂ ਹੈਗੇ। ਇਹ ਲਾਈਏ ਨੇ, ਇਹ ਛਡਾਇਆ ਨਹੀਂ, ਨਸ਼ਾ ਨਹੀਂ ਛਡਾਇਆ ਹੈਗਾ। ਕੀ ਕਰਾਂਗੇ?
ਪਰ ਹੁਣ ਆਊਗਾ, ਆਊਗਾ ਮਾਤਾ, ਤੁਹਾਡੇ ਪਿੰਡਾਂ 'ਚ ਆਉਣਗੇ ਹੁਣ, ਹੱਥ ਬੰਨਣਗੇ, ਹੱਥ ਬੰਨਣਗੇ ਤੁਹਾਡੇ ਕੋਲੇ ਆ ਕੇ।
ਚਿੱਟਾ ਹੈ ਨਹੀਂ ਚਿੱਟਾ ਆ ਜੂਗਾ।
ਨਾ ਨਾ, ਇਹ ਤਾਂ ਹੁਣ ਭੁੱਲ ਜਾਓ, ਇਹ ਨਹੀਂ ਹੁਣ ਅਸੀਂ ਪਾਉਂਦੇ ਵੋਟ ਵੂਟ।
ਹਾਂ, ਨਹੀਂ, ਇਹਨੂੰ ਘੇਰਨਾ ਹੁਣ, ਪੁੱਛਣਾ ਸਵਾਲ ਇਹ।
ਅਸੀਂ ਵੋਟ ਤਾਂ ਹੁਣ ਗਈ ਏ।
ਹਾਂ,
ਇਹ ਤਾਂ ਥੱਲੇ ਡਿੱਗੂਗਾ, ਡਿੱਗੂਗਾ ਹੁਣ।
ਅੱਛਾ,
ਕਿਹੜਾ ਕਿਹੜਾ
ਹਾਂ, ਡਿੱਗੂਗਾ ਇਹ ਤਾਂ ਥੱਲੇ।
ਲੈ ਇਹ ਮਾਵਾਂ ਦੀਆਂ ਅਸੀਸਾਂ ਸੀ,
ਪਾਊ ਇਹਨੂੰ ਵੋਟ? ਕੋਈ ਨਹੀਂ ਪਾ ਸਕਦਾ।
ਨਾ ਅਸੀਂ ਤਾਂ ਕਹਿੰਦੇ ਭਾਈ ਡਿੱਗੇ,
ਮਾਵਾਂ ਦੀਆਂ ਦੁਆਵਾਂ ਸੀ, ਉੱਪਰ ਗਿਆ। ਹੁਣ ਮਾਵਾਂ ਦੀਆਂ ਬਾਸੀਸਾਂ ਨੇ।
ਅਸੀਂ ਤਾਂ ਕਹਿੰਦੇ ਡਿੱਗੇ ਥੱਲੇ, ਅਸੀਂ ਤਾਂ ਡੇਗ ਕੇ ਰਾਜੀ ਹਾਂ ਹੁਣ।
ਹਾਂ,
ਹਾਂ, ਅਸੀਂ ਨਹੀਂ ਹੁਣ ਚੜਾ ਕੇ ਰਾਜੀ ਹੋਣੇ।
ਚੜਾਇਆ ਵੀ ਤੁਸੀਂ, ਡੇਗਣਾ ਵੀ ਤੁਸੀਂ।
ਬ- ਡੇਗਣਾ ਵੀ ਅਸੀਂ ਹੋਈ ਹੈ। ਹਾਂ, ਹੁਣ ਆਵੇ ਤਾਂ ਸਹੀ।
ਮੇਰੇ ਪੁੱਤ ਨੂੰ ਕਿਹਾ ਨੌਕਰੀ ਦਊਂਗਾ, ਉਹਨੂੰ ਨੌਕਰੀ ਨਹੀਂ ਦਿੱਤੀ। ਕਦੇ ਆ ਕੇ ਬਾਤ ਨਹੀਂ ਪੁੱਛੀ। ਬੁੜੀਆਂ ਨੂੰ ਲਾਰੇ ਲਾ ਕੇ ਹਜ਼ਾਰ ਹਜ਼ਾਰ ਰੁਪਈਆ ਦਊਂਗਾ, ਕਿਸੇ ਨੂੰ ਹਜ਼ਾਰ ਰੁਪਈਆ ਨਹੀਂ ਪਾਇਆ। ਆਹ ਕੰਮ ਕੀਤਾ ਹੈ। ਹੋਰ ਉਹਨੇ ਕੀ ਮੰਤਰੀ ਬਣ ਕੇ ਕੀ ਕਰਿਆ? ਕਰਿਆ ਕੋਈ ਪੰਜਾਬ ਦਾ? ਕੁਛ ਨਹੀਂ ਕੀਤਾ ਹੈਗਾ। ਤਾਂ ਨਸ਼ਾ ਛੁਡਾਊ, ਮੈਂ ਕਹਿੰਦੀ ਨਸ਼ਾ ਲਾਊ ਨੇ ਇਹ। ਜਿੰਨਾ ਚਿਰ ਦੋ ਗੋਲੀਆਂ ਖਾਂਦੇ ਨਹੀਂ, ਬੱਚੇ ਉੱਠਦੇ ਨਹੀਂ ਹੈਗੇ। ਇਹ ਲਾਈਏ ਨੇ, ਇਹ ਛਡਾਇਆ ਨਹੀਂ, ਨਸ਼ਾ ਨਹੀਂ ਛਡਾਇਆ ਹੈਗਾ।
ਹੱਥ ਬੰਨਣਗੇ, ਹੱਥ ਬੰਨਣਗੇ ਤੁਹਾਡੇ ਕੋਲੇ ਆ ਕੇ। ਨਹੀਂ, ਇਹਨੂੰ ਘੇਰਨਾ ਹੁਣ, ਪੁੱਛਣਾ ਸਵਾਲ ਇਹ।
ਇਹ ਤਾਂ ਥੱਲੇ ਡਿੱਗੂਗਾ, ਡਿੱਗੂਗਾ ਹੁਣ।
ਮਾਤਾ ਜੀ, ਕਿਹਨੂੰ ਵੋਟ ਪਾਈ ਸੀ? ਕਿਹਦੇ ਕਿਹਦੇ ਹੱਕ 'ਚ ਖੜੇ ਸੀਗੇ?
ਅਸੀਂ ਤਾਂ ਜੀ ਭਗਵੰਤ ਮਾਨ ਨੂੰ ਹੀ ਪਾਈ ਤੀਗੀ।
ਤੇ ਹੁਣ ਇਹ ਵਧੀਆ ਕੰਮ ਕਰ ਰਹੇ ਨੇ?
ਨਾ ਹੁਣ ਤਾਂ ਭਾਈ ਜਮਾ ਜਮਾ ਨਿਕੰਮਾ ਕੰਮ ਕਰਦਾ ਹੈ।
ਨਹੀਂ ਬਈ, ਕੁਛ ਵੀ ਨਹੀਂ ਕਰਿਆ ਵਧੀਆ, ਕੁਛ ਵੀ ਨਹੀਂ। ਮੈਂ ਦੱਸਦੀ ਆ, ਮੇਰੇ ਪੁੱਤ ਨੂੰ ਕਿਹਾ ਨੌਕਰੀ ਦਊਂਗਾ, ਉਹਨੂੰ ਨੌਕਰੀ ਨਹੀਂ ਦਿੱਤੀ। ਕਦੇ ਆ ਕੇ ਬਾਤ ਨਹੀਂ ਪੁੱਛੀ। ਬੁੜੀਆਂ ਨੂੰ ਲਾਰੇ ਲਾ ਕੇ ਹਜ਼ਾਰ ਹਜ਼ਾਰ ਰੁਪਈਆ ਦਊਂਗਾ, ਕਿਸੇ ਨੂੰ ਹਜ਼ਾਰ ਰੁਪਈਆ ਨਹੀਂ ਪਾਇਆ।
ਆਹ ਕੰਮ ਕੀਤਾ ਹੈ। ਹੋਰ ਉਹਨੇ ਕੀ ਮੰਤਰੀ ਬਣ ਕੇ ਕੀ ਕਰਿਆ? ਕਰਿਆ ਕੋਈ ਪੰਜਾਬ ਦਾ? ਕੁਝ ਨਹੀਂ ਕੀਤਾ ਹੈਗਾ।
ਤੁਹਾਡੇ ਜ਼ਿਲ੍ਹੇ ਦਾ ਤਾਂ ਡਿਵੈਲਪਮੈਂਟ ਕੀਤੀ ਹੋਏਗੀ।
ਕੀ ਕੀਤੇ? ਕੁਝ ਵੀ ਨਹੀਂ ਕੀਤਾ ਹੈਗਾ। ਅੱਜ ਤੱਕ ਕੁਝ ਨਹੀਂ ਸੁਣਿਆ ਅੱਜ ਤੱਕ ਕਿ ਅੱਜ ਅੱਜ ਭਗਵੰਤ ਮਾਨ ਨੇ ਪੰਜਾਬ ਲਈ ਆਹ ਕਰਤਾ, ਕੁਝ ਨਹੀਂ ਕੀਤਾ ਹੈਗਾ।
ਜਿਤਾਇਆ ਵੀ ਤਾਂ ਤੁਸੀਂ ਆ ਦੋ ਵਾਰੀ।
ਜਿਤਾਇਆ, ਹਾਂ ਜਿਤਾਇਆ ਬਥੇਰੀ ਗਰੀਬ ਜਨਤਾ ਨੇ ਵੀ ਸਾਨੂੰ।
ਸਾਨੂੰ ਐ ਨਹੀਂ ਸੀ ਨਾ ਪਤਾ ਹੈਗਾ ਵੀ ਭਾਈ ਸਾਡੇ ਨਾਲ ਆ ਬੁਰੀ ਹਾਲਤ ਕਰੂਗਾ, ਤਾਂ ਕਰਕੇ ਅਸੀਂ ਤਾਂ ਉਦੋਂ ਪਾਤੀਆਂ, ਹੁਣ ਅਸੀਂ ਪਾਉਂਦੇ
ਸਾਨੂੰ ਤਾਂ ਐ ਸੀਗਾ ਭਗਵੰਤ ਮਾਨ ਕਰੂਗਾ।
ਬੇਬੇ, ਚਿੱਟਾ ਕਿੰਨਾ ਕੁ?
ਵੀ ਨਹੀਂ।
ਚਿੱਟਾ ਪਿੰਡਾਂ 'ਚ ਕਿੰਨਾ? ਚਿੱਟਾ ਦੱਸੋ।
ਚਿੱਟਾ ਪਿੰਡਾਂ 'ਚ ਹੁਣ ਨਸ਼ੇ ਦੇ ਖਿਲਾਫ ਆ ਮੁੰਡੇ ਵਿਚਾਰੇ ਗੱਭਰੂ ਜਵਾਨ ਜਿਹੜੇ ਜਾਈ ਜਾਂਦੇ ਨੇ, ਉਹ ਨਸ਼ਿਆਂ ਦੇ ਕਾਰਨ ਜਾ ਰਹੇ ਨੇ, ਨਸ਼ੇ ਹੀ ਲਾਏ ਨੇ।
ਪਤਾ ਨਹੀਂ ਬਈ ਸਾਨੂੰ ਤਾਂ ਹੁਣ ਚਿੱਟਾ, ਹੁਣ ਮੁੰਡੇ ਜਿਹੜੇ ਮਰਦੇ ਨੇ ਚਿੱਟੇ ਨਾਲ ਹੀ ਮਰਦੇ ਨੇ। ਹਾਂ, ਉਸੇ ਕਰਕੇ ਮਰਦੇ ਨੇ।
ਆਹ ਗੋਲੀਆਂ ਨੇ ਜਿਹੜੀਆਂ ਕਹਿੰਦੇ ਨੇ ਹਸਪਤਾਲਾਂ 'ਚ ਨਸ਼ਾ ਛੁਡਾਊ, ਮੈਂ ਕਹਿੰਦੀ ਹਾਂ ਨਸ਼ਾ ਲਾਊ ਨੇ ਇਹ।
ਹਾਂ,
ਜਿੰਨਾ ਚਿਰ ਦੋ ਗੋਲੀਆਂ ਖਾਂਦੇ ਨਹੀਂ, ਬੱਚੇ ਉੱਠਦੇ ਨਹੀਂ ਹੈਗੇ। ਇਹ ਲਾਈਏ ਨੇ, ਇਹ ਛਡਾਇਆ ਨਹੀਂ, ਨਸ਼ਾ ਨਹੀਂ ਛਡਾਇਆ ਹੈਗਾ। ਕੀ ਕਰਾਂਗੇ?
ਪਰ ਹੁਣ ਆਊਗਾ, ਆਊਗਾ ਮਾਤਾ, ਤੁਹਾਡੇ ਪਿੰਡਾਂ 'ਚ ਆਉਣਗੇ, ਹੁਣ ਹੱਥ ਬੰਨਣਗੇ, ਹੱਥ ਬੰਨਣਗੇ ਤੁਹਾਡੇ ਕੋਲੇ ਆ ਕੇ।
ਚਿੱਟਾ ਹੈ ਨਹੀਂ ਚਿੱਟਾ ਆ ਜੂਗਾ ਬੰਡਣ ਲੱਗ ਜਾਣ।
ਨਾ ਨਾ, ਇਹ ਤਾਂ ਹੁਣ ਭੁੱਲ ਜਾਓ, ਇਹ ਨਹੀਂ ਹੁਣ ਅਸੀਂ ਪਾਉਂਦੇ ਵੋਟ ਵੂਟ।
ਹਾਂ, ਨਹੀਂ ਇਹਨੂੰ ਘੇਰਨਾ, ਹੁਣ ਪੁੱਛਣਾ ਸਵਾਲ ਇਹ।
ਅਸੀਂ ਵੋਟ ਤਾਂ ਹੁਣ ਗਈ ਏ, ਇਹ ਤਾਂ ਥੱਲੇ ਡਿੱਗੂਗਾ, ਡਿੱਗੂਗਾ ਹੁਣ।
ਹਾਂ, ਅੱਛਾ,
ਕਿਹੜਾ ਕਿਹੜਾ
ਹਾਂ, ਡਿੱਗੂਗਾ ਇਹ ਤਾਂ ਥੱਲੇ।
ਲੈ ਇਹ ਮਾਵਾਂ ਦੀਆਂ ਅਸੀਸਾਂ ਸੀ,
ਪਾਊ ਇਹਨੂੰ ਵੋਟ? ਕੋਈ ਨਹੀਂ ਪਾ ਸਕਦਾ।
ਨਾ, ਅਸੀਂ ਤਾਂ ਕਹਿੰਦੇ ਭਾਈ ਡਿੱਗੇ,
ਮਾਵਾਂ ਦੀਆਂ ਦੁਆਵਾਂ ਸੀ, ਉੱਪਰ ਗਿਆ। ਹੁਣ ਮਾਵਾਂ ਦੀਆਂ ਬਾਸੀਸਾਂ ਨੇ।
ਅਸੀਂ ਤਾਂ ਕਹਿੰਦੇ ਡਿੱਗੇ ਥੱਲੇ, ਅਸੀਂ ਤਾਂ ਡੇਗ ਕੇ ਰਾਜੀ ਹਾਂ ਹੁਣ।
ਹਾਂ,
ਹਾਂ, ਅਸੀਂ ਨਹੀਂ ਹੁਣ ਚੜਾ ਕੇ ਰਾਜੀ ਹੁਣ।
ਚੜਾ ਵੀ ਤੁਸੀਂ, ਦੇਖਣਾ ਵੀ ਤੁਸੀਂ।
ਵੀ ਤੁਸੀਂ।
ਅ- ਡੇਗਣਾ ਵੀ ਅਸੀਂ ਹੋਈ ਹੈ। ਹਾਂ, ਹੁਣ ਆਵੇ ਤਾਂ ਸਹੀ।